ਉਹ ਵਧਾਈਆਂ ਹੋਣ ਮੇਰੇ ਭਰਾ ਨੂੰ, ਮੈਂ ਸੁਣਿਆ ਮੇਰੇ ਭਰਾ ਦਾ ਵਿਆਹ ਧਰਿਆ ਗਿਆ।
ਵੀਰੇ, ਵਿਆਹ ਤੇ ਧਰਿਆ ਗਿਆ ਆ, ਪਰ ਮੈਨੂੰ ਮੇਰੇ ਘਰਦਿਆਂ ਤੇ ਯਕੀਨ ਨਹੀਂ ਹੈਗਾ। ਗੁਰੂਆ, ਇਹਨਾਂ ਨੇ ਮੈਨੂੰ ਮੇਰੇ ਵਿਆਹ ਵਾਲੇ ਦਿਨ ਖੜਨਾ ਨਹੀਂ। ਗੁਰੂਆ, ਮੈਨੂੰ ਤੇ ਮੇਰਾ ਡੈਡੀ ਕਹਿੰਦਾ ਹੁੰਦਾ ਸੀ ਨਿੱਕੇ ਹੁੰਦੇ, ਵਾਂਢੇ ਜਾਣਾ ਜਾਂ ਤਿਆਰ ਹੋ ਕੇ ਆ। ਮੈਂ ਤਿਆਰ ਹੋਣ ਜਾਣਾ, ਮਗਰੋਂ ਸਕੂਟਰ ਲੈ ਕੇ ਤੇ ਭੱਜ ਜਾਣਾ ਉਹਨੇ। ਗੁਰੂਆ, ਇਹਨਾਂ ਨੇ ਮੇਰੇ ਨਾਲ ਬੇਈਮਾਨੀ ਕਰਨੀ ਓ, ਇਹਨਾਂ ਨੇ ਨੀ ਮੇਰਾ ਵਿਆਹ ਹੋਣ ਦੇਣਾ। ਪਤਾ ਨਹੀਂ ਵਿਚਾਰੀ ਕੁੜੀ ਕਿੱਦਾਂ ਵਿਆਹ ਇਕੱਲੀ ਕਰਾਊਗੀ। ਮੈਨੂੰ ਨੀ ਘਰ ਦੇ ਆਪਣਿਆਂ ਤੇ ਮਾਸਾ ਵੀ ਯਕੀਨ ਹੈਗਾ। ਕੋਈ ਨਹੀਂ, ਮੇਰੇ ਘਰਦਿਆਂ ਨੇ ਮੈਨੂੰ ਨਾ ਨਾ ਵਿਆਹ ਤੇ ਉਦਣ ਬਿਠਾਇਆ ਕੁਰਸੀ ਤੇ, ਮੈਂ ਵੀ ਕੁੜੀ ਨੂੰ ਫੋਨ ਕਰਕੇ ਕਹਿ ਦੇਣਾ ਤੂੰ ਭੱਜ ਜਾ।
ਉਹ ਭਰਾਵਾ, ਤੂੰ ਪਾਗਲ ਹੋ ਗਿਆ, ਆਪਣੀ ਵਹੁਟੀ ਭਜਾਈ ਜਾਂਦਾ। ਮੇਰੇ ਭਜਾਣੀ ਕਿਉਂ, ਮੈਂ ਨਹੀਂਗਾ।
ਤੂੰ ਲੈ ਜਾਏਂਗਾ ਭਜਾ ਕੇ ਉਹਨੂੰ?
ਮੈਂ ਲੈ ਜਾਊਂਗਾ।
ਲਿਖਾ ਆਪਣੇ ਯਾਰ ਮਾਰੀ ਕਰਦਾ ਆ ਹੈ, ਗਦਾਰੀ ਕਰਦਾ ਆ, ਕੁੜੀ ਭਜਾ ਕੇ ਖੜਨੀ ਓ। ਤੂੰ ਤੇ ਵੱਡਾ ਬੇਈਮਾਨ ਹੈ, ਕੁੜੀ ਭਜਾ ਕੇ ਖੜਨਾ ਹੈ। ਚੱਲ ਜਾ ਮੇਰੇ ਲਾਗੋਂ, ਤੈਨੂੰ ਤਾਂ ਵਿਆਹ ਤੇ ਨਹੀਂ ਸੱਦਣਾ ਸੀ। ਹਾਂ, ਕੁੜੀ ਭਜਾ ਕੇ ਲੈ ਜਾ ਲੱਗਾ ਈ। ਉਹ ਵੱਖਰੀ ਗੱਲ, ਮੈਂ ਆਪ ਜ਼ਿਆਦਾ। ਓ ਭਾਈ, ਤੂੰ ਕੈਨੇਡਾ ਕਦੋਂ ਆਇਆ?
ਆ ਵੀਰੇ, ਹੋ ਗਿਆ ਮਹੀਨਾ ਕੁ, ਹੁਣ ਤੇ ਭਰਾ ਤੇਰੇ ਦੀ ਤਰੱਕੀਆਂ ਵੀ ਹੋ ਗਈਆਂ। ਭਰਾ ਤੇਰੇ ਦਾ ਵਿਆਹ ਹੋਣ ਲੱਗਾ, ਚੈੱਕ ਕਰ ਭਾਬੀ ਆਪਣੀ ਦੀ ਫੋਟੋ।
ਭਾਬੀ ਦੀ ਫੋਟੋ ਵੇਖ ਕੇ ਤੇ ਸਿਆਣਿਆਂ ਦੀ ਮੈਨੂੰ ਗੱਲ ਯਾਦ ਆ ਗਈ ਆ, ਪੈਸਾ ਝੁੱਡੂ ਨੂੰ ਤੇ ਜਨਾਨੀ ਬੁੱਧੂ ਨੂੰ ਰੱਬ ਦਿੰਦਾ ਆ। ਅਹ, ਉਹ ਕਿੱਧਰ ਤੁਰਿਆ ਫਿਰਦਾ ਇੱਥੇ?
ਵੀਰੇ, ਮੈਂ ਗੋਲਡ ਲੈਣਾ ਸੀ ਵਿਆਹ ਲਈ।
ਮਾਮਾ, ਸਿੰਗਾਪੁਰ ਜਵੈਲਰ ਵਾਲਿਆਂ ਕੋਲ ਲੈ, ਇਹਨਾਂ ਕੋਲ ਤੈਨੂੰ ਗੋਲਡ ਦਾ, ਡਾਇਮੰਡ ਦਾ, ਚਾਂਦੀ ਦਾ ਹਰ ਇੱਕ ਸਮਾਨ ਮਿਲ ਜੂਗਾ। ਨਵੀਂ ਕਲੈਕਸ਼ਨ ਇਹਨਾਂ ਕੋਲ ਆਈ ਹੋਈ ਹੈ ਤੇ ਜੈਨੂਅਨ ਪ੍ਰਾਈਸ ਦੇ ਉੱਤੇ। ਤੇ ਵੀਰੇ, ਇਹਨਾਂ ਕੋਲ ਨਵੇਂ ਤੋਂ ਨਵੇਂ ਡਿਜ਼ਾਈਨ ਵੀ ਹੈਗੇ ਆ। ਭਾਬੀ ਨੂੰ ਭਾਵੇਂ ਇੱਥੋਂ ਡਾਇਮੰਡ ਦਾ ਸੈੱਟ ਦਵਾ ਦੇ ਤੇ ਭਾਵੇਂ ਤੂੰ ਇਹਨੂੰ ਰਾਣੀ ਹਾਰ ਦਵਾ ਦੇ, ਇਹਨਾਂ ਕੋਲ ਸਾਰੀ ਕਲੈਕਸ਼ਨ ਮਿਲ ਜੂਗੀ।
ਵੀਰੇ, ਇਹ ਸਾਰੀ ਗੱਲਾਂ ਤੇ ਠੀਕ ਆ, ਤੂੰ ਪਹਿਲੇ ਕੁਝ ਕਿਹਾ ਸੀ?
ਨਹੀਂ ਨਹੀਂ ਨਹੀਂ, ਛੱਡੋ ਪਰੇ, ਸਗਨਾਂ ਦਾ ਕੰਮ ਹੈ, ਇਹੋ ਜਿਹੀਆਂ ਚੀਜ਼ਾਂ ਯਾਦ ਰੱਖੀ ਦੀਆਂ ਹੀ ਨਹੀਂ ਆ। ਜੋ ਹੋ ਗਿਆ ਹੁਣ ਹੋ ਗਿਆ, ਬਸ ਮੈਨੂੰ ਵਿਚੋਲੇ ਦਾ ਨੰਬਰ ਦੇ ਜੀ, ਜਾਣ ਲੱਗਿਆ।
ਵੀਰੇ, ਤੁਹਾਨੂੰ ਮੈਂ ਵਿਆਹ ਤੇ ਬੁਲਾਣਾ ਹੀ ਨਹੀਂ।
ਚਲੋ ਨਾ ਬੁਲਾਇਓ, ਵਿਚੋਲੇ ਦਾ ਨੰਬਰ ਤੇ ਦੇ ਜਿਓ। ਓਏ ਗੁੱਡੂ, ਉਹ ਤੂੰ ਕਦੋਂ ਇੰਡੀਆ ਤੋਂ ਕੈਨੇਡਾ ਆਇਆ ਓਏ? ਉੱਠ ਪਗਲਿਆ। ਕੱਲ ਹੀ ਆਇਆ ਵਾ। ਓਏ ਭੋਲਿਆ, ਡੰਡਾਸ ਸਟਰੀਟ ਈਟੋਬੀਕੋ ਦੇ ਵਿੱਚ ਪੀਜ਼ਾ ਡਿਪੋ ਵਾਲਿਆਂ ਦੀ ਨਵੀਂ ਲੋਕੇਸ਼ਨ ਓਪਨ ਹੋ ਚੁੱਕੀ ਆ ਤੇ ਇੱਥੇ ਤੇਰਾ ਭਰਾ ਜੌਬ ਕਰਦਾ ਆ। ਆਈ ਕਿਸੇ ਦਿਨ ਪੀਜ਼ਾ ਪੂਜਾ ਖਾਵਾਂਗੇ, ਬੈਠਾਂਗੇ ਹੈ। ਹਾਂਜੀ ਸਰ, ਸਾਡੇ ਕੋਲ ਵੈਜ ਨਾਨ ਵੈਜ ਦੋਨੋਂ ਪੀਜ਼ਾ ਮਿਲ ਜਾਂਦੇ ਆ। ਸਰ, ਸਾਡੀ ਨਵੀਂ ਓਪਨਿੰਗ ਕਰਕੇ ਨਾ ਅਸੀਂ ਬਹੁਤ ਘੈਂਟ ਡੀਲਾਂ ਵੀ ਲਾਈਆਂ ਹੋਈਆਂ ਆ। ਦਸ ਡਾਲਰ ਦੇ ਵਿੱਚ ਮੀਡੀਅਮ ਪੀਜ਼ਾ ਮਿਲ ਜਾਏਗਾ, ਇੱਕ ਟੌਪਿੰਗ ਵਿਦ ਡਿਪਿੰਗ ਸੌਸ, ਤੇ ਸੋਲਾਂ ਡਾਲਰ ਦੇ ਵਿੱਚ ਵੀ ਤੁਹਾਨੂੰ ਲਾਰਜ ਪੀਜ਼ਾ ਮਿਲ ਜਾਏਗਾ, ਤਿੰਨ ਟੌਪਿੰਗਸ ਤੇ ਵਿਦ ਡਿਪਿੰਗ ਸੌਸ। ਤੇ ਸਾਡੇ ਕੋਲ ਸਰ ਹਲਾਲ ਆਪਸ਼ਨ ਵੀ ਹੈਗੀ ਆ। ਤੁਸੀਂ ਇੱਕ ਵਾਰੀ ਬਸ ਸਿਰਫ ਵਿਜ਼ਿਟ ਕਰੋ, ਤੁਹਾਨੂੰ ਬਹੁਤ ਚੀਜ਼ਾਂ ਤੇ ਆਫਰ ਮਿਲ ਜੇਗੀ। ਓਕੇ।
ਇੰਨਾ ਲੇਟ ਕਿਉਂ ਆਇਆ?
ਉਹ ਨਾ ਮੈਡਮ, ਸਾਡੇ ਪਿੰਡੋਂ ਮੁੰਡਾ ਮਿਲ ਗਿਆ ਸੀ, ਵਿਚਾਰਾ ਕੱਲ ਹੀ ਇੰਡੀਆ ਤੋਂ ਆਇਆ ਸੀ, ਤਾਂ ਕਰਕੇ ਉਹਨਾਂ ਟਾਈਮ ਵੇਸਟ ਹੋ ਗਿਆ ਸੀ।
ਉਹ ਤਾਂ ਨਹੀਂ ਬੈਠਾ ਹੈ ਫਰੈਂਡ? ਫਿਰ ਹੁਣ ਉਹਦੇ ਪੈਸੇ ਤੂੰ ਦੇਂਗਾ ਜਾਂ ਫਿਰ ਉਹ ਦੇਗਾ, ਜਾਂ ਮੈਂ ਤਨਖਾਹ ਵਿੱਚੋਂ ਕੱਟਾਂ?
ਖਲੋ ਜਾ, ਉਹਨੂੰ ਪੁੱਛਣਾ ਲੱਗਦਾ ਤਨਖਾਹ ਚ ਹੋਈਆਂ। ਲੈ ਦੱਸ ਵੀਰੇ, ਇੰਡੀਆ ਤੋਂ ਭੁੱਖਾ ਤੇ ਆਇਆ ਹੈ?
ਵੀਰ, ਤੇਰਾ ਪਿਆਰ ਹੀ ਖਿੱਚ ਕੇ ਲਾਇਆ ਮੈਨੂੰ ਇੱਥੇ।
ਜਹਾਜ਼ 'ਚ ਨਹੀਂ ਕਿਸੇ ਨੇ ਕੁੱਖ ਹੋਇਆ?
ਨਹੀਂ ਵੀਰ।
ਇਹੋ ਜਿਹਾ ਪਿਆਰ ਕਰਨਾ ਹੀ ਨਹੀਂ ਚਾਹੀਦਾ।